ਲਾਰਡ ਬੁੱਧਾ ਚੈਰੀਟੇਬਲ ਟਰੱਸਟ ਦੇ ਨੁਮਾਇੰਦੇ ਇੱਥੇ ਆਏ ਹੈ ਤੇ ਮੈਨੂੰ ਮਿਲੇ ਤੇ ਉਹਨਾਂ ਦੀ ਜਿਹੜੀ ਸੋਚ ਹੈ ਇਸ ਇਲਾਕੇ ਨੂੰ, ਇਸ ਯੂਨੀਵਰਸਿਟੀ ਨੂੰ ਇੱਕ ਅਲੱਗ ਮੁਕਾਮ ਤੱਕ ਲੈ ਜਾਣ ਦੀ, ਉੱਚੀ ਮੁਕਾਮ ਤੱਕ, ਉਹਦੇ ਵਿੱਚ ਜਿਹੜਾ ਕੋਆਪਰੇਸ਼ਨ ਕਰਨ ਨੂੰ ਇਹ ਸਾਰੇ ਤਿਆਰ ਹੈ, ਉਹਦੇ ਬਹੁਤ ਬਹੁਤ ਧੰਨਵਾਦ ਉਸ ਵਾਸਤੇ। ਤੇ ਯੂਨੀਵਰਸਿਟੀ ਸਾਡੀ ਇੱਕ ਗੌਰਮੈਂਟ ਟੂ ਗੌਰਮੈਂਟ ਪ੍ਰੋਗਰਾਮਸ ਕਰ ਰਹੀ ਹੈ, ਡਿਸਟ੍ਰਿਕਟ ਟੂ ਡਿਸਟ੍ਰਿਕਟ ਕਰ ਰਹੀ ਹੈ। ਡਿਸਟ੍ਰਿਕਟ ਟੂ ਡਿਸਟ੍ਰਿਕਟ ਸਿਰਫ ਇੰਡੀਆ ਵਿੱਚ ਨਹੀਂ, ਇੰਟਰਨੈਸ਼ਨਲ ਲੈਵਲ ਤੇ ਕੋਸ਼ਿਸ਼ ਕਰ ਰਹੇ ਹੈ। ਅਸੀਂ ਇਹਨੂੰ ਗ੍ਰੀਨ ਯੂਨੀਵਰਸਿਟੀ ਬਣਾਉਣ ਦਾ, ਫਸਟ ਹੈਲਥ ਕੈਂਪਸ ਯੂਨੀਵਰਸਿਟੀ, ਜਿਹੜੀਆਂ 13 ਯੂਨੀਵਰਸਿਟੀਆਂ ਹੈ ਤੇ ਸਾਡੇ 22 ਏਮਸ ਹੈ ਇੰਡੀਆ ਵਿੱਚ, ਉਹ ਸਾਰੇ ਇਸ ਵਿੱਚ ਆਉਂਦੇ ਹੈ, ਹੈਲਥ ਯੂਨੀਵਰਸਿਟੀਜ਼ ਔਰ ਡੀਮਡ ਯੂਨੀਵਰਸਿਟੀ ਵਿੱਚ। ਇਹਨਾਂ ਵਿੱਚ ਇਹ ਪਹਿਲੀ ਯੂਨੀਵਰਸਿਟੀ ਹੈ ਜਿਹੜੀ ਸਿਰਫ ਗ੍ਰੀਨ ਕੈਂਪਸ ਹੈਲਥ ਯੂਨੀਵਰਸਿਟੀ ਨਹੀਂ ਬਣੀ ਸਿਰਫ, ਇਹ ਇੰਟਰਨੈਸ਼ਨਲ ਲੈਵਲ 'ਤੇ ਯੂਨਾਈਟਿਡ ਨੇਸ਼ਨ ਦੀ ਜਿਹੜੀ ਅਸੈਂਬਲੀ ਹੋ ਰਹੀ ਹੈ 79, ਉਹਦੇ ਵਿੱਚ ਇਹਨੂੰ ਨਿਊਯਾਰਕ ਵਿੱਚ ਅਵਾਰਡਡ ਕੀਤਾ ਜਾ ਰਿਹਾ ਹੈ। ਸਾਨੂੰ ਇਸ ਸਾਲ ਦਾ ਬੈਸਟ ਰਿਸਰਚ ਯੂਨੀਵਰਸਿਟੀ ਦਾ ਵੀ ਅਵਾਰਡ ICMR ਨਾਲ ਮਿਲਾ ਹੈ। ਤੇ ਮੈਨੂੰ ਪਰਸਨਲੀ ਵੀ ਨਵਾਜਿਆ ਗਿਆ ਹੈ most influential health vice chancellor in India, ਜਿਹੜੇ 1000 ਤੇ ਉੱਪਰ ਯੂਨੀਵਰਸਿਟੀਜ਼ ਹੈ। ਤੇ ਇਹ ਅਵਾਰਡ ਰਿਵਾਰਡ ਸਿਰਫ ਐਨਕਰੇਜਮੈਂਟ ਦਿੰਦੇ ਹੈ, ਪਰ ਸਾਡਾ ਮਿਸ਼ਨ ਕੁਝ ਹੋਰ ਹੈ। ਅਸੀਂ zero electricity, zero plastic, green, pollution free, ਸਾਡੀ ਜਿਹੜੀ ਸੋਇਲ ਹੈ ਉਹਨੂੰ ਚੇਂਜ ਕਰਨਾ। ਆਪਣੀ ਯੂਨੀਵਰਸਿਟੀ ਦਾ ਵੱਡਾ ਦਾਇਰਾ ਹੈ, 128 ਕਿੱਲੇ ਸਾਡੀ ਜ਼ਮੀਨ ਹੈ ਇੱਥੇ ਫਰੀਦਕੋਟ 'ਚ, ਇੰਨੀ ਜ਼ਮੀਨ ਸਾਡੇ ਸੈਟੇਲਾਈਟ ਇੰਸਟੀਟਿਊਸ਼ਨਸ 'ਚ ਹੈ। ਇਹ ਸਾਰਾ ਇਹਦੇ ਵਿੱਚ ਆਏਗਾ। ਸੈਟੇਲਾਈਟ ਕੰਪਲੈਕਸਿਸ ਅਸੀਂ ਡਿਵੈਲਪ ਕਰ ਰਹੇ ਹਾਂ। ਐਜੂਕੇਸ਼ਨ ਵਿੱਚ ਅਸੀਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਨੂੰ ਇੰਪਲੀਮੈਂਟ ਕਰਨੇ ਵਾਲੇ ਵੀ ਬਹੁਤ ਹੀ ਅੱਗੇ ਚੱਲ ਰਹੇ ਹੈ ਬਾਕੀ ਯੂਨੀਵਰਸਿਟੀਜ਼ ਤੋਂ ਇੰਡੀਆ 'ਚ। ਜਿਹੜਾ NEP 2020 ਨਈ ਮੁਹਿੰਮ ਚੱਲ ਰਹੀ ਹੈ, ਵਿਕਸਿਤ ਭਾਰਤ 2047 ਦਾ ਜਿਹੜਾ ਟਾਰਗੇਟ ਹੈ ਗਲੋਬਲ ਲੀਡਰਸ਼ਿਪ ਵਾਸਤੇ, ਤੇ ਇਹ ਸਾਰਿਆਂ ਜਿਹੜੇ ਸਾਡੇ ਕੰਮ ਚੱਲ ਰਹੇ। ਅੱਜ ਵੀ ਆਸਟ੍ਰੇਲੀਆ ਤੋਂ ਡੈਲੀਗੇਸ਼ਨ ਆਇਆ ਹੋਇਆ ਹੈ, ਉਹਦੇ ਉੱਥੇ ਉਹ ਇੱਕ ਡਿਸਟ੍ਰਿਕਟ ਦੇ ਮੇਅਰ ਵੀ ਆਏ ਹੋਏ ਨੇ। ਤੇ ਇਹ ਸਾਰਾ ਮੈਂ ਉਮੀਦ ਕਰਦਾ ਐਂਡ ਖੁਆਇਸ਼ ਵੀ ਮੇਰੀ ਇਹੀ ਹੈ ਕਿ ਜਿੰਨਾ ਟੈਨਿਓਰ ਮੈਂ ਇੱਥੇ ਕੱਢਾਂ, ਇਹ ਯੂਨੀਵਰਸਿਟੀ ਗਲੋਬਲ ਲੀਡਰਸ਼ਿਪ ਲੈ ਲੇ ਤੇ ਇੱਥੇ ਜਿਹੜੇ ਸਟੂਡੈਂਟਸ ਹੈ ਉਹ ਅਟਰੈਕਟ ਹੋਣ ਔਰ ਸੌਟ ਆਫਟਰ ਯੂਨੀਵਰਸਿਟੀ ਬਣ ਜਾਏ। ਸਾਰੇ ਲੋਕ, ਸਾਰੇ ਸਟੂਡੈਂਟਸ ਤੇ ਪੜ੍ਹਾਉਣ ਵਾਲੇ ਇਹ ਸੋਚਣ ਕਿ ਅਸੀਂ ਕਿੱਥੇ ਜਾਣਾ ਹੈ ਤੇ ਬਾਬਾ ਫਰੀਦ ਯੂਨੀਵਰਸਿਟੀ ਆਈਏ। ਤੇ ਤੁਹਾਡੇ ਸਭ ਦਾ ਸਹਿਯੋਗ ਵਾਸਤੇ ਵੀ ਬਹੁਤ ਬਹੁਤ welcome. ਤੇ
ਅੱਜ ਅਸੀਂ ਆਪਣੀ ਸੰਸਥਾ ਲਾਰਡ ਬੁੱਧਾ ਚੈਰੀਟੇਬਲ ਟਰਸਟ ਵੱਲੋਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਦੇ ਮਾਨਯੋਗ ਵਾਇਸ ਚਾਂਸਲਰ ਡਾਕਟਰ ਰਾਜੀਵ ਸੂਦ ਜੀ ਨਾਲ ਮੁਲਾਕਾਤ ਕਰਨ ਲਈ ਉਹਨਾਂ ਦੇ ਦਫ਼ਤਰ ਆਏ ਹਾਂ। ਸਾਡੀ ਸੰਸਥਾ ਡਾਕਟਰ ਰਾਜੀਵ ਸੂਦ ਜੀ ਦੇ ਜੁਆਇਨ ਕਰਨ ਤੋਂ ਲੈ ਕੇ ਹੁਣ ਤੱਕ ਦੇ ਸਾਰੇ ਕੰਮਾਂ ਦੀ ਪ੍ਰਸ਼ੰਸਾ ਕਰਦੀ ਹੈ ਅਤੇ ਇਹਨਾਂ ਦੀ ਮਿਹਨਤ ਸਦਕਾ ਹੀ ਯੂਨੀਵਰਸਿਟੀ ਨੂੰ ਇੰਟਰਨੈਸ਼ਨਲ ਗ੍ਰੀਨ ਯੂਨੀਵਰਸਿਟੀ ਦਾ ਅਵਾਰਡ ਮਿਲਿਆ ਹੈ। ਮੈਂ ਜਗਦੀਸ਼ ਰਾਏ ਢੋਸੀਵਾਲ ਇਸ ਸੰਸਥਾ ਦਾ ਚੇਅਰਮੈਨ ਹਾਂ ਅਤੇ ਆਪਣੀ ਸਮੁੱਚੀ ਸੰਸਥਾ ਵੱਲੋਂ ਡਾਕਟਰ ਸੂਦ ਜੀ ਨੂੰ ਇਸ ਮਹਾਨ ਕੰਮ ਲਈ ਵਧਾਈ ਦਿੰਦਾ ਹਾਂ। ਇੱਥੇ ਇਹ ਦੱਸਣਾ ਵੀ ਬਹੁਤ ਜ਼ਰੂਰੀ ਹੈ ਕਿ ਡਾਕਟਰ ਰਾਜੀਵ ਸੂਦ ਜੀ ਬਹੁਤ ਸਾਰੀਆਂ ਮੈਡੀਕਲ ਸੰਸਥਾਵਾਂ ਨਾਲ ਜੁੜੇ ਹੋਏ ਹਨ। ਸਾਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਡਾਕਟਰ ਸਾਹਿਬ ਡਾਕਟਰ BC ਰਾਏ ਨੈਸ਼ਨਲ ਅਵਾਰਡੀ ਵੀ ਹਨ। ਇਹ ਇੱਕ ਬਹੁਤ ਵੱਡਾ ਇਨਾਮ ਹੈ ਜੋ ਕਿ ਬਹੁਤ ਘੱਟ ਲੋਕਾਂ ਨੂੰ ਮਿਲਦਾ ਹੈ। ਇਸ ਦੇ ਨਾਲ ਹੀ ਡਾਕਟਰ ਸਾਹਿਬ ਬਹੁਤ ਸਾਰੀਆਂ ਸੰਸਥਾਵਾਂ ਨਾਲ ਜੁੜੇ ਹੋਏ ਹਨ। ਇਹਨਾਂ ਨੇ ਦੱਸਿਆ ਹੈ ਕਿ ਅਸੀਂ ਆਪਣੀ ਯੂਨੀਵਰਸਿਟੀ ਨੂੰ ਨੈਸ਼ਨਲ ਅਤੇ ਇੰਟਰਨੈਸ਼ਨਲ ਪੱਧਰ 'ਤੇ ਲਿਜਾਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮੈਂ ਆਪਣੀ ਸੰਸਥਾ ਵੱਲੋਂ ਡਾਕਟਰ ਸਾਹਿਬ ਨੂੰ ਵਧਾਈ ਦਿੰਦਾ ਹਾਂ। ਇਹਨਾਂ ਦੀ ਲੰਮੀ ਉਮਰ, ਚੰਗੀ ਸਿਹਤ ਅਤੇ ਪਰਿਵਾਰਕ ਖੁਸ਼ਹਾਲੀ ਦੀ ਕਾਮਨਾ ਕਰਦਾ ਹਾਂ। ਧੰਨਵਾਦ।